ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਤੋਂ ਪਿਛਲੀ 28 ਤਰੀਕ ਤੋਂ ਇਹ ਖਦਸ਼ਾ ਖੜ੍ਹਾ ਹੋ ਗਿਆ ਸੀ ਕਿ ਪਾਣੀ ਬਹੁਤ ਆ ਗਿਆ, ਬਹੁਤ ਆ ਗਿਆ, ਉਦੋਂ ਤੋਂ ਲੈ ਕੇ 28, 29 ਤੋਂ ਲੈ ਕੇ ਹੀ ਇੰਟਰਨੈਸ਼ਨਲ ਪੰਥਕ ਦਲ ਦੀ ਸਾਡੀ ਜਥੇਬੰਦੀ ਫਿਰੋਜ਼ਪੁਰ ਦੇ ਵਿੱਚ ਪੂਰੀ ਤਰ੍ਹਾਂ ਫਰੰਟ ਤੇ ਡਟੀ ਹੋਈ ਹੈ। ਇੱਕ ਪਾਸੇ ਸਾਡੇ ਧਾਰਮਿਕ ਵਿੰਗ ਦੇ ਮੁਖੀ, ਪੰਜਾਬ ਦੇ ਪ੍ਰਧਾਨ ਬਾਬਾ ਸਤਨਾਮ ਸਿੰਘ ਜੀ ਬਲੀਆਂ ਖੜ੍ਹੇ ਨੇ। ਇਹਨਾਂ ਨੇ ਅੱਜ ਵੀ ਹੁਣੇ ਦਰਿਆ ਤੋਂ ਆਏ ਆ, ਜਿਹੜਾ ਦਰਿਆ ਢਾਹ ਲਾ ਰਿਹਾ ਹੈ, ਉੱਥੇ ਬਹੁਤ ਵੱਡੀ ਪੱਧਰ ਤੇ ਸੇਵਾ ਕਰ ਰਹੇ ਆ। ਸਾਡੇ ਕਿਸਾਨ ਵਿੰਗ ਪੰਜਾਬ ਦੇ ਪ੍ਰਧਾਨ ਭਾਈ ਕਿਰਪਾ ਸਿੰਘ ਜੀ ਇੱਧਰ ਖੜ੍ਹੇ ਨੇ। ਇਹ ਸਾਰੀ ਜਥੇਬੰਦੀ ਨਾਲ, ਮੈਂ ਨਾਂ ਲੈਣ ਲੱਗਾ ਤਾਂ ਟਾਈਮ ਲੱਗੂਗਾ, ਸਾਰੀ ਜਥੇਬੰਦੀ ਖੜ੍ਹੀ। ਸੋ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਇੱਥੇ ਸੇਵਾ ਕੀਤੀ ਹੈ, ਬੰਨ੍ਹਾਂ ਤੇ ਵੀ ਕੀਤੀ, ਲੰਗਰ ਵੀ ਪਹੁੰਚਾਏ, ਜਿੱਥੇ ਪਾਣੀ 'ਚ ਕੋਈ ਜਾ ਨਹੀਂ ਸਕਦਾ ਸੀ, 4x4 ਟਰੈਕਟਰਾਂ ਦੇ ਉੱਪਰ ਜਾ ਕੇ ਰਾਸ਼ਨ ਪਹੁੰਚਾਇਆ। ਹੁਣ ਪਸ਼ੂਆਂ ਦੀ ਫੀਡ, ਤੂੜੀ, ਚਾਰਾ, ਇਹ ਆਦਿ ਸਾਰੇ ਦੀ ਸੇਵਾ ਚੱਲਦੀ ਹੈ। ਅੱਜ ਅਸੀਂ ਬਹੁਤ ਸਾਰੀਆਂ ਟਰਾਲੀਆਂ ਤੂੜੀ ਦੀਆਂ ਲੈ ਕੇ ਆਏ ਹਾਂ, ਅਚਾਰ ਲਿਆਏ ਹਾਂ। ਅੱਜ ਜਿਹੜੀ ਗੱਡੀ ਆਪਣੇ ਪਿੱਛੇ ਖੜ੍ਹੀ ਹੈ, ਇਹ ਫੀਡ ਦੀ ਲੱਦੀ ਹੋਈ ਹੈ, ਇਹ ਟਰਾਲੀਆਂ 'ਚ ਪਲਟੀ ਜਾ ਰਹੀ ਹੈ। ਸੋ ਜਿੰਨੀ ਵੀ ਫੀਡ ਦੀ ਲੋੜ ਪਊਗੀ, ਅਸੀਂ ਸਿੱਧੀ ਫੈਕਟਰੀ ਦੇ ਨਾਲ ਸਾਰੀ ਗੱਲ ਕੀਤੀ ਹੈ। ਜਿਵੇਂ ਜਿਵੇਂ ਲੋੜ ਹੋਊਗੀ, ਉਵੇਂ ਉਵੇਂ ਸਪਲਾਈ ਪਿੱਛੋਂ ਹੋਈ ਜਾਊਗੀ। ਸੋ ਜਿਵੇਂ ਪਹਿਲਾਂ ਰਾਸ਼ਨ ਦੀਆਂ ਕਿੱਟਾਂ ਵੰਡੀਆਂ ਗਈਆਂ ਤੇ ਨਾਲ ਉੱਧਰ ਬਾਬਾ ਜੀ ਨੇ ਵੀ ਤੇ ਭਾਈ ਕਿਰਪਾ ਸਿੰਘ ਜੀ ਨੇ ਵੀ ਮੈਡੀਕਲ ਕੈਂਪ ਲਾਏ ਹੋਏ ਆ, ਜਿਹਦੇ ਇੱਕ ਹੋਰ ਮੈਂ ਜਾ ਕੇ ਜਦੋਂ ਵੇਖਿਆ, ਮੈਂ ਖੁਦ ਲੱਕ ਲੱਕ ਪਾਣੀ ਦੇ ਵਿੱਚ ਵੜ ਕੇ ਅੱਗੇ ਨਿਹਾਲੇ ਵਾਲੇ ਪਿੰਡ ਦੇ ਵਿੱਚ ਅਸੀਂ ਜਦੋਂ ਕੋਲੇ ਜਾਣ ਲੱਗੇ ਤੇ ਗਾਂਹ ਪਾਣੀ ਦਾ ਵਹਾਅ ਜ਼ਿਆਦੇ ਸੀ। ਭਾਈ ਕਿਰਪਾ ਸਿੰਘ ਨੇ ਤੇ ਬਾਬਾ ਸਤਨਾਮ ਸਿੰਘ ਜੀ ਹੋਣਾਂ ਨੇ ਬਕਾਇਦਾ ਲਿਸਟਾਂ ਬਣਾਈਆਂ ਵੀ ਇਹਨੂੰ ਤਰਪਾਲ ਚਾਹੀਦੀ ਆ, ਇਸ ਘਰ ਨੂੰ ਖਾਦ ਚਾਹੀਦੀ ਹੈ, ਇੱਥੇ ਰਾਸ਼ਨ ਚਾਹੀਦਾ ਹੈ ਤੇ ਇੱਥੇ ਆਪਾਂ ਹਰਾ ਚਾਰਾ ਚਾਹੀਦਾ ਹੈ, ਇੱਥੇ ਮੈਡੀਕਲ ਦੀ ਜ਼ਰੂਰਤ ਹੈ। ਚੱਲਦੇ ਫਿਰਦੇ ਮੈਡੀਕਲ ਵੀ ਰੱਖੇ ਆ। ਸੋ ਜਿੰਨੀ ਕੁ ਸਾਡੀ ਸਮਰੱਥਾ ਹੈ, ਉਹਦੇ ਮੁਤਾਬਕ ਜੋ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਹੈ, ਉਹਦੇ ਨਾਲ ਅਸੀਂ ਇਹ ਸੇਵਾ ਨਿਭਾ ਰਹੇ ਹਾਂ। ਮੈਂ ਸਰਕਾਰ ਨੂੰ ਕਹਿਣਾ ਚਾਹਾਂਗਾ ਕਿ ਜਿਹੜਾ ਬੰਨ੍ਹ 4-5 ਕਿੱਲੇ ਆਪਣਾ ਵੇ ਬਦਲ ਕੇ ਅੰਦਰ ਨੂੰ ਢਾਹ ਲਾਉਂਦਾ ਵਧ ਰਿਹਾ ਹੈ, ਉਹ 4-5 ਕਿੱਲੇ ਵਧਿਆ ਹੈ, ਉੱਥੇ ਤੁਰੰਤ ਸਰਕਾਰ ਨੂੰ ਦੇਖੋ, ਜਿਹੜੇ ਮੀਂਹ ਹਟਣ ਤੋਂ ਬਾਅਦ, ਬਹੁਤ ਦਰਿਆਵਾਂ ਦੇ ਵਹਿਣ ਵਗਣ ਤੋਂ ਬਾਅਦ ਤਾਂ ਸਾਰੀ ਮੁਰੰਮਤ ਹੋ ਜਾਂਦੀ ਹੈ, ਪਰ ਜਿਹੜੇ ਮੌਕੇ ਤੇ ਢਾਹ ਲੱਗ ਰਹੇ, ਇਹਨੂੰ ਸਰਕਾਰਾਂ ਹੀ ਰੋਕ ਸਕਦੀਆਂ। ਹੁਣ ਤਾਂ ਜਥੇਬੰਦੀਆਂ ਹੀ ਆ, ਕਿਤੇ ਸੰਤ ਮਹਾਂਪੁਰਖ ਲੱਗੇ ਨੇ, ਕਿਤੇ ਸਮਾਜ ਸੇਵੀ ਜਥੇਬੰਦੀਆਂ ਲੱਗੀਆਂ, ਨੌਜਵਾਨ ਬਹੁਤ ਵੱਡੀ ਪੱਧਰ ਤੇ ਲੱਗੇ ਹੋਏ ਨੇ। ਸਰਕਾਰ ਨੂੰ ਚਾਹੀਦਾ ਹੈ ਜਿਹੜੇ ਲੋਹੇ ਦੇ ਤਾਰਾਂ ਦੇ ਜਾਲ ਬਣਾ ਕੇ, ਉਹਦੇ ਵਿੱਚ ਪੱਥਰ ਪਾ ਕੇ, ਉਹਦੇ ਵਿੱਚ ਲੱਕੜਾਂ ਪਾ ਕੇ ਜਾਂ ਜਿਵੇਂ ਵੀ ਪਾਣੀ ਦਾ ਵਹਾਅ ਰੋਕਿਆ ਜਾ ਸਕਦਾ ਹੈ, ਉੱਥੇ ਵੱਡੀ ਪੱਧਰ ਤੇ ਇਹਨੂੰ ਜੰਗੀ ਪੱਧਰ ਤੇ ਇਹ ਕੰਮ ਕਰਨ ਦੀ ਜ਼ਰੂਰਤ ਹੈ। ਸੋ ਇਕੱਲੇ ਸਰਵੇਖਣਾਂ ਦੇ ਨਾਲ ਨਹੀਂ ਸਰਨਾ ਵੀ ਹਵਾਈ ਸਰਵੇਖਣ ਕਰ ਜੋ, ਸੋ ਹਵਾਈ ਸਰਵੇਖਣ ਦੇ ਨਾਲ ਆਪਾਂ ਐਲਾਨ ਕਰ ਦੋ, ਪਰ ਮੌਕੇ ਤੇ ਜਿਹੜੇ ਘਰ ਰੁੜ੍ਹ ਰਹੇ ਨੇ, ਜਿਹੜੇ ਲੋਕ ਰੁੜ੍ਹ ਰਹੇ ਨੇ, ਵੱਡੇ ਖਤਰੇ ਖੜ੍ਹੇ ਹੋ ਰਹੇ ਨੇ। ਮੈਂ ਹਰ ਵੀਡੀਓ ਵਿੱਚ ਕਿਹਾ ਹੈ ਕਿ ਪਾਣੀ ਘਟ ਗਿਆ, ਬਾਰਿਸ਼ ਹਟ ਗਈ, ਪਰ ਮੁਸੀਬਤ ਨਹੀਂ ਘਟੀ। ਜੇ ਅਸੀਂ ਕਹੀਏ ਮੁਸੀਬਤ ਘਟ ਗਈ, ਇੱਥੇ ਹਲੇ ਬਿਮਾਰੀਆਂ ਫੈਲਣ ਦਾ ਖਤਰਾ ਹੈ।
ਕਿਤੇ ਇੱਕ ਬਹੁਤ ਸਾਰਾ ਮੀਲਾਂ ਦੇ ਬੱਧੀ ਇੰਨਾ ਏਰੀਆ ਹੈ ਜਿੱਥੇ ਇੱਕ ਪੱਠਾ ਦਾਣਾ ਨਹੀਂ, ਹਰਿਆਵਲ ਤੁਹਾਨੂੰ ਦਿਸਦੀ ਨਹੀਂ, ਤਬਾਹੀ ਹੋ ਗਈ ਸਾਰੀ ਫਸਲਾਂ ਦੀ। ਉਹਨਾਂ ਨੂੰ ਤੁਰੰਤ ਕੀ ਚਾਹੀਦਾ ਹੈ? ਅਸੀਂ ਕੀ ਕਰ ਦਾਂਗੇ? ਜਿਹੜੀਆਂ ਕਿੱਟਾਂ ਦੇਵਾਂਗੇ, 10 ਦਿਨ ਦਾ ਰਾਸ਼ਨ ਮਸਾਂ ਹੈ, 10 ਦਿਨ ਦਾ ਹੋਰ ਦੇ ਦਾਂਗੇ, ਪਰ ਇੱਥੇ ਤਾਂ 3-4 ਮਹੀਨੇ ਦਾਣਾ ਨਹੀਂ ਘਰ ਚ ਆਉਣਾ। ਸੋ ਇਸ ਕਰਕੇ ਵੱਡੀ ਪੱਧਰ ਤੇ ਪੰਜਾਬ ਸਰਕਾਰ ਨੂੰ ਤੁਰੰਤ ਸਰਵਾ ਕਰਨਾ ਚਾਹੀਦਾ ਹੈ, ਬਹੁਤ ਦੇਰ ਨਹੀਂ ਕਰਨੀ ਚਾਹੀਦੀ। ਸਰਵਾ ਲੈ ਕੇ ਨਾਲ ਹੀ ਸਰਵੇ ਨੂੰ ਫੈਸਲੇ ਲੈਣ ਦਾ ਅਧਿਕਾਰ ਲੈਣਾ ਚਾਹੀਦਾ ਹੈ। ਜਿਹੜਾ ਸਰਵੇਸ਼ਨ ਆਵੇ, ਉਹਨੂੰ ਅਧਿਕਾਰ ਹੋਵੇ ਵੀ ਇੱਥੇ ਇੰਨੀ ਸਮੱਗਰੀ ਦੇ ਦਿਓ, ਇਹਨੂੰ ਇੰਨੀ ਰਾਹਤ ਦੇ ਦਿਓ, ਇੰਨੀ ਰਾਸ਼ੀ ਦੇ ਦਿਓ। ਬਹੁਤ ਸਾਰੇ ਘਰ ਡਿੱਗੇ ਨੇ। ਮੇਰੇ ਕੋਲ ਅੱਜ ਵੀ ਆਏ ਇੱਕ ਗਰੀਬ ਘਰ, ਕਹਿੰਦਾ ਮੇਰਾ ਘਰ ਚੋਂਦਾ ਸੀ, ਚੋਂਦਾ ਚੋਂਦਾ ਘਰ ਮੇਰੇ ਦੀ ਛੱਤ ਡਿੱਗ ਗਈ। ਇਹ ਕੰਮ ਤਾਂ ਸਰਕਾਰ ਹੀ ਕਰ ਸਕਦੀ ਹੈ। ਇਸ ਕਰਕੇ ਹਾਂ, ਲੰਮੇ ਸਮੇਂ ਤੋਂ ਬਾਅਦ ਹੋ ਸਕਦਾ ਕੋਈ ਜਥੇਬੰਦੀ ਵੀ 10, 20, 50 ਘਰ ਬਣਾ ਦੇਵੇ, ਪਰ ਜਿਹੜੀ ਵੱਡੀ ਪੱਧਰ ਤੇ ਮਾਰ ਪਈ ਹੈ, ਇਹਨੂੰ ਗੌਰਮੈਂਟ ਹੀ ਪੂਰ ਸਕਦੀ ਹੈ, ਗੌਰਮੈਂਟ ਨੂੰ ਪੂਰਨਾ ਚਾਹੀਦਾ ਹੈ। ਜਿਨ੍ਹਾਂ ਸੰਗਤਾਂ ਨੇ ਅੱਜ ਮੇਰੇ ਨਾਲ ਜਥੇਦਾਰ ਦਲੀਪ ਸਿੰਘ ਜੀ ਸਾਡੀ ਪਾਰਟੀ ਦੇ ਕਨਵੀਨਰ ਹੈ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਭਾਈ ਹਰਕ੍ਰਿਸ਼ਨ ਸਿੰਘ ਜੀ ਉਹ ਆਏ ਆ, ਉਹ ਵੱਡੀ ਪੱਧਰ ਤੇ ਰਾਹਤ ਸਮੱਗਰੀ ਲੈ ਕੇ, ਟਰਾਲੀਆਂ ਖੜੀਆਂ ਪਿੱਛੇ, ਟਰਾਲੀਆਂ ਲੈ ਕੇ ਆਏ ਆ। ਸੋ ਉਹਨਾਂ ਨੇ ਤਾਂ ਹੁਣ ਵੰਡਣ ਜਾਣਾ ਅੱਗੇ। ਇੱਥੇ ਤਾਂ ਅਸੀਂ ਸ਼ਹਿਰ 'ਚ ਬੁਲਾ ਲਿਆ ਕਿ ਪ੍ਰੈਸ ਨੂੰ ਅੱਗੇ ਜਾਣਾ ਔਖਾ ਹੈ ਅਤੇ ਜਥੇਬੰਦੀ ਸਮੁੱਚੇ ਤੌਰ ਤੇ ਜਿਹੜੀ ਫਿਰੋਜ਼ਪੁਰ ਦੀ ਜਥੇਬੰਦੀ ਹੈ, ਉਹ ਵੀ ਇੱਥੇ ਮੌਜੂਦ ਹੈ। ਤੇ ਹੁਣ ਆਪਣੇ ਮੋਢਿਆਂ ਤੇ ਚੱਕ ਕੇ ਅਸੀਂ ਘਰ ਘਰ, ਜਿਵੇਂ ਲਿਸਟਾਂ ਬਣੀਆਂ ਹੈ, ਬਾਬਾ ਜੀ ਵੱਲੋਂ ਬਣੀਆਂ, ਕਿਰਪਾ ਸਿੰਘ ਜੀ ਵੱਲੋਂ ਬਣੀਆਂ, ਅਸੀਂ ਉਹਨਾਂ ਲਿਸਟਾਂ ਦੇ ਆਧਾਰ ਤੇ ਸਾਰਾ ਰਾਸ਼ਨ ਵੰਡਣਾ ਹੈ। ਸੋ ਇਹ ਇੱਕ ਬਹੁਤ ਸੁਚੱਜਾ ਢੰਗ ਹੈ ਜਿਹਦੇ ਨਾਲ ਸਾਡਾ ਬਹੁਤ ਪ੍ਰਸ਼ਾਸਨ ਨੇ ਵੀ ਇਸ ਗੱਲ ਦੀ ਸ਼ਲਾਘਾ ਕੀਤੀ ਕਿ ਜਿਸ ਢੰਗ ਦੇ ਨਾਲ ਤੁਸੀਂ ਸਪਲਾਈ ਕਰ ਰਹੇ ਹੈ, ਡਿਸਟ੍ਰੀਬਿਊਸ਼ਨ ਕਰ ਰਹੇ ਆ ਸਾਰਾ ਸਮਾਨ, ਇਹ ਇੱਕ ਬਹੁਤ ਚੰਗਾ ਸ਼ਲਾਘਾਯੋਗ ਕਾਰਜ ਹੈ। ਜਿੱਡੀ ਵੱਡੀ ਪੱਧਰ ਤੇ ਅਸੀਂ ਕੈਂਪ ਲਾਏ ਆ, ਕੋਈ ਫਾਰਮੈਲਿਟੀ ਨਹੀਂ ਹੈ, ਕਿਉਂਕਿ ਸੰਗਤ ਦੀ ਸੇਵਾ ਹੈ, ਸੰਗਤ ਦਾ ਹੀ ਪੈਸਾ ਹੈ, ਸੰਗਤ ਹੀ ਸਹਿਯੋਗ ਕਰ ਰਹੀ ਹੈ। ਅਸੀਂ ਤੇ ਸਿਰਫ ਇੱਕ ਸਾਧਨ ਹੈ ਜਿਨ੍ਹਾਂ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਸੰਗਤ ਦੀ ਦਸਾਂ ਨਹੁੰਆਂ ਦੀ ਕਿਰਤ ਸਹੀ ਥਾਂ ਤੇ ਪਹੁੰਚ ਜਾਵੇ, ਹਰ ਮਰੀਜ਼ ਨੂੰ ਦਵਾਈ ਮਿਲ ਜਾਵੇ, ਭੁੱਖੇ ਨੂੰ ਭੋਜਨ ਮਿਲ ਜਾਵੇ। ਦੇਣ ਵਾਲਾ ਤਾਂ ਧੰਨ ਗੁਰੂ ਨਾਨਕ ਸਾਹਿਬ ਹੈ।
ਮੇਰਾ ਨਾਮ ਕਿਰਪਾ ਸਿੰਘ ਨੱਥੂ ਵਾਲਾ ਜੀ, ਮੈਂ ਕਿਸਾਨ ਵਿੰਗ ਇੰਟਰਨੈਸ਼ਨਲ ਪੰਥਕ ਦਲ ਦਾ ਪੰਜਾਬ ਪ੍ਰਧਾਨ ਆ। ਜਿਵੇਂ ਮੇਰੇ ਤੋਂ ਪਹਿਲਾਂ ਸਾਰੀਆਂ ਜੋ ਸਾਡੀ ਇੰਟਰਨੈਸ਼ਨਲ ਪੰਥਕ ਦਲ ਸੇਵਾ ਨਿਭਾ ਰਹੀ ਹੈ, ਉਸ ਬਾਰੇ ਸਿੰਘ ਸਾਹਿਬ ਜੀ ਔਰ ਬਾਬਾ ਜੀ ਨੇ ਵਿਸਤਾਰ ਸਹਿਤ ਦੱਸਤਾ ਆਪ ਜੀ ਨੂੰ। ਪਰ ਇੱਥੇ ਦੋ ਤਿੰਨ ਗੱਲਾਂ ਅਸੀਂ ਪ੍ਰਸ਼ਾਸਨ ਤੇ ਵੀ ਸੁੱਟਣਾ ਚਾਹੁੰਦੇ ਹਾਂ। ਪਿਛਲੇ ਦਿਨਾਂ 'ਚ ਅਸੀਂ ਵੇਖਿਆ ਕਿ ਅਸੀਂ ਇੱਕ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਇੱਕ ਮੰਗ ਰੱਖੀ, ਜਿਸ ਦੀ ਜ਼ਮੀਨ ਉਸ ਦੀ ਰੇਤ ਆ, ਉਸ ਦੀ ਮਿੱਟੀ। ਉਹ ਸਾਡੀ ਪੂਰੀ ਮੰਗ ਸਰਕਾਰ ਤੱਕ ਗਈ ਔਰ ਹੁਣ ਸਰਕਾਰ ਉਸ ਤੇ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ। ਸਾਡੀ ਇਸ ਤੋਂ ਅਗਲੀ ਮੰਗ ਇਹ ਆ ਕਿ ਜਿਹੜੀ ਆਪਣੇ ਫਿਰੋਜ਼ਪੁਰ ਦੇ ਵਿੱਚ, ਨਹੀਂ ਫਿਰੋਜ਼ਪੁਰ ਨਹੀਂ, ਪੂਰੇ ਪੰਜਾਬ 'ਚ ਹੀ ਅਸੀਂ ਜਾਂ ਸਾਡੀ ਜਥੇਬੰਦੀ ਆਉਣ ਵਾਲੇ ਸਮੇਂ ਬਾਰੇ ਸੋਚਦੀ ਪਹਿਲਾਂ, ਤੇ ਆਉਣ ਵਾਲੇ ਦਿਨਾਂ 'ਚ ਜਿਵੇਂ ਹੁਣ ਜ਼ਮੀਨਾਂ ਸੁੱਕਣਗੀਆਂ, ਸਾਡੇ ਕਿਸਾਨ ਵੀ ਰੋਂਦੇ ਤੇ DAP ਦੀ ਮੰਗ ਕਰਨਗੇ, ਯੂਰੀਆ ਦੀ ਮੰਗ ਕਰਨਗੇ। ਕਿਸੇ ਨੇ ਤੋਰੀਆ ਬੀਜਣਾ, ਕਿਸੇ ਨੇ ਅਗੇਤੀ ਮੱਕੀ ਬੀਜਣੀ ਕਣਕ ਤੋਂ ਪਹਿਲਾਂ। ਪਰ ਸਾਨੂੰ ਲੱਗਦਾ ਵੀ ਕੁਛ ਫਿਰੋਜ਼ਪੁਰ ਦੇ ਵਪਾਰੀ ਜਿਹੜੇ ਆ, ਉਹ DAP ਜਮ੍ਹਾਂਖੋਰੀ ਕਰ ਰਹੇ ਨੇ, ਯੂਰੀਆ ਜਮ੍ਹਾਂਖੋਰੀ ਕਰ ਰਹੇ ਨੇ, ਉਹਦੇ ਨਾਲ ਅਟੈਕ ਕਰਨ ਲਈ ਜਾਂ ਬਲੈਕ ਵੇਚਣ ਦੀਆਂ ਵਿਚਾਰਾਂ ਸੋਚ ਰਹੇ ਨੇ। ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਵੀ ਕਰਦੇ ਹਾਂ ਔਰ ਚੇਤਾਵਨੀ ਵੀ ਦਿੰਦੇ ਹਾਂ ਕਿ ਭਾਈ ਇਹ ਕੰਮ ਨਹੀਂ ਹੋਣਾ ਚਾਹੀਦਾ। ਜੇ ਇਸ ਤਰ੍ਹਾਂ ਦਾ ਕੋਈ ਵੀ ਸਾਡੇ ਕੋਲ ਸ਼ਿਕਾਇਤ ਆਈ ਤੇ ਅਸੀਂ ਉਸ ਤੇ ਪ੍ਰਸ਼ਾਸਨਿਕ ਕਾਰਵਾਈ ਕਰਾਂਗੇ ਔਰ ਆਪਣੀ ਜਥੇਬੰਦੀ ਵੱਲੋਂ ਉਸ ਤੇ ਕਾਰਵਾਈ ਵੀ ਕਰਵਾਵਾਂਗੇ। ਸੋ ਮੈਂ ਫਿਰ ਦੁਬਾਰਾ ਕਿਸਾਨ ਵੀਰਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਕਿਸੇ ਨੂੰ ਵੀ ਇਸ ਸੰਬੰਧੀ ਕੋਈ ਮੁਸ਼ਕਲ ਆਉਂਦੀ ਹੈ ਕਿ ਕੋਈ ਦੁਕਾਨਦਾਰ ਜਾਂ ਕੋਈ ਵਪਾਰੀ ਤੁਹਾਡੀ ਲੁੱਟ ਕਰਦਾ ਇਸ ਸਮੇਂ, ਤਾਂ ਸਾਡੇ ਨਾਲ ਜ਼ਰੂਰ ਜ਼ਰੂਰ ਸੰਪਰਕ ਕਰੋ। ਅਸੀਂ ਅੱਗੇ ਹੋ ਕੇ ਜਿੱਥੇ ਹੜ੍ਹਾਂ ਦੀ ਲੜਾਈ ਲੜ ਰਹੇ ਹਾਂ, ਇਹ ਵੀ ਲੜਾਈ ਕਿਸਾਨਾਂ ਦੀ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਹਰ ਥਾਂ ਤੇ 14-15 ਜ਼ਿਲ੍ਹੇ ਜਿਹੜੇ ਆ ਜ਼ਿਆਦਾ ਹੜ੍ਹ ਪ੍ਰਭਾਵਿਤ ਹੋਏ ਹੜ੍ਹ ਦੀ ਮਾਰ। ਖਾਲਸਾ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਭਤੀਜੇ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਵੱਲੋਂ ਸਾਡੀ ਜਥੇਬੰਦੀ ਨੂੰ, ਜਥੇਬੰਦੀ ਭਾਵੇਂ ਡੇਰਾ ਬਾਬਾ ਨਾਨਕ ਹੋਵੇ, ਭਾਵੇਂ ਸੁਲਤਾਨਪੁਰ ਲੋਧੀ ਦਾ ਏਰੀਆ ਹੋਵੇ, ਲੋਹੀਆਂ ਦਾ ਏਰੀਆ ਹੋਵੇ ਤੇ ਭਾਵੇਂ ਫਿਰੋਜ਼ਪੁਰ ਦਾ, ਮੈਂ ਕਹਿੰਦਾ ਸਮੁੱਚੇ ਪੰਜਾਬ ਦੇ ਜਿੱਥੇ ਜਿੱਥੇ ਵੀ ਲੋਕ ਪੀੜਤ ਨੇ ਹੜ੍ਹ ਤੋਂ, ਸਾਡੀ ਜਥੇਬੰਦੀ ਵੱਲੋਂ ਵੱਡੇ ਕਾਰਜ ਕੀਤੇ ਗਏ ਸਿੰਘ ਸਾਹਿਬ ਦੇ ਹੁਕਮਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ। ਉਸੇ ਤਰ੍ਹਾਂ ਫਿਰੋਜ਼ਪੁਰ ਦੇ ਵਿੱਚ ਵੀ ਜੇ ਹਬੀਬ ਕੇ ਬੰਨ੍ਹਣ ਦੀ ਗੱਲ ਆਈ ਕਿ 15 ਫੁੱਟ ਜਿਹੜਾ ਆ ਪਾਣੀ ਫਿਰੋਜ਼ਪੁਰ ਸ਼ਹਿਰ ਤੋਂ ਉੱਚਾ ਵਗ ਰਿਹਾ ਸੀਗਾ, ਜੇ ਉਹ ਬੰਨ੍ਹ ਟੁੱਟਦਾ ਤੇ ਸਾਰੇ ਇੱਕ ਫਿਰੋਜ਼ਪੁਰ ਦੇ ਨਾਲ 40-50 ਪਿੰਡ ਮਾਰ ਹੇਠ ਆਉਣੇ ਸੀ। ਸੋ ਸਿੰਘ ਸਾਹਿਬ ਦੇ ਹੁਕਮਾਂ ਅਨੁਸਾਰ ਸਾਡੀ ਜਥੇਬੰਦੀ ਵੱਲੋਂ ਉੱਥੇ ਪਹਿਲੇ ਦਿਨ ਤੋਂ ਹੀ 24 ਤਰੀਕ ਨੂੰ ਅਲਰਟ ਹੋਇਆ। ਜਥੇਬੰਦੀ ਵੱਲੋਂ ਪ੍ਰਧਾਨ ਕਿਰਪਾ ਸਿੰਘ ਵੀ ਪਹਿਲੋਂ, ਅਸੀਂ ਵੀ ਨਾਲ, ਫਿਰ ਅਖੀਰ ਤੱਕ ਜਿੰਨਾ ਚਿਰ ਤੱਕ ਬੰਨ੍ਹ ਬੱਝ ਨਹੀਂ ਗਿਆ, ਨੋਚਾਂ ਬੱਝ ਨਹੀਂ ਗਈਆਂ, ਜਥੇਬੰਦੀ ਵੱਲੋਂ ਉੱਥੇ ਮੈਡੀਕਲ ਕੈਂਪ ਵੀ, ਫਿਰ ਉੱਥੇ ਲੰਗਰ ਦੀ ਨਿਰੰਤਰ ਸੇਵਾ ਚੱਲਦੀ ਰਹੀ। ਇਸੇ ਤਰ੍ਹਾਂ ਲੱਕ ਲੱਕ ਪਾਣੀ, ਜਿਸ ਤਰ੍ਹਾਂ ਸਿੰਘ ਸਾਹਿਬ ਜੀ ਨੇ ਦੱਸਿਆ ਆ ਕਿ ਲੱਕ ਲੱਕ ਪਾਣੀ ਲੰਘ ਕੇ ਉੱਥੇ ਨਾ ਕੋਈ ਗੱਡੀ ਜਾਂਦੀ ਸੀ, ਅਸੀਂ ਟਰੈਕਟਰਾਂ ਉੱਤੇ ਚੜ੍ਹ ਕੇ ਜਾ ਕੇ ਇੰਡੀਆ ਦਾ ਜਿਹੜਾ ਅਖੀਰਲਾ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦਾ, ਨਿਹਾਲੇ ਵਾਲਾ ਤੇ ਕਾਲੂ ਵਾਲਾ, ਉੱਥੇ ਜਾ ਕੇ ਗੁਰੂ ਘਰ ਇੱਕ ਉੱਚਾ ਸੀ ਸਥਾਨ, ਉਸ ਉੱਚੇ ਸਥਾਨ ਤੇ ਜਾ ਕੇ ਅਸੀਂ ਕੈਂਪ ਲਾਇਆ। ਉੱਥੇ ਲੋਕਾਂ ਨੂੰ ਜਾ ਕੇ ਮੁਸ਼ਕਲਾਂ ਪੁੱਛੀਆਂ, ਰਾਸ਼ਨ ਦੀ ਵਿਵਸਥਾ, ਲੋਕੀ ਰਾਸ਼ਨ ਘਰਾਂ ਦੇ ਵਿੱਚ ਰੋਟੀ ਪਕਾ ਨਹੀਂ ਸਕਦੇ, ਗੁਰਦੁਆਰਾ ਸਾਹਿਬ ਵਿੱਚ ਜਾ ਕੇ ਲੰਗਰ ਲਾਇਆ। ਪਹਿਲੋਂ ਲੰਗਰ ਗੁਰੂ ਘਰ ਗੁਰਦੁਆਰਾ ਪਰਉਪਕਾਰੀ ਭਾਈ ਲੱਧਾ ਸਾਹਿਬ ਬੱਲੀਆਂ ਤੋਂ ਪੱਕ ਕੇ ਜਾਂਦਾ ਰਿਹਾ। ਮੁੜ ਕੇ ਅਸੀਂ ਉੱਥੇ ਗੈਸ ਵਾਲੀਆਂ ਭੱਠੀਆਂ ਲੋਹਾਂ ਖੜੀਆਂ, ਨਿਹਾਲੇ ਵਾਲੇ, ਉੱਥੇ ਜਾ ਕੇ ਅੱਜ ਤੱਕ ਨਿਰੰਤਰ ਕੰਮ ਚੱਲ ਰਿਹਾ। ਮੈਂ ਸਮਝਦਾ ਹਾਂ ਕਿ ਉਹ ਕੈਂਪ ਦੇ ਚੱਲਦਿਆਂ ਚੱਲਦਿਆਂ ਹੀ ਉੱਥੇ ਦਰਿਆ ਨੇ ਢਾਹ ਲਾ ਦਿੱਤੀ। ਢਾਹ ਇੰਨੀ ਲਾਈ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਜੀ ਨੇ ਦੱਸਿਆ ਕਿ 4-5 ਕਿੱਲੇ ਪਿੰਡ ਵੱਲ ਨੂੰ ਉਤਰਿਆ ਦਰਿਆ, ਉਸ ਪਿੰਡ ਤੋਂ ਜਿਹੜਾ ਨਾ ਤਕਰੀਬਨ ਅੱਧਾ ਕਿਲੋਮੀਟਰ ਦੂਰ ਰਹਿ ਗਿਆ। ਜੇ ਅੱਜ ਵੀ ਨਾ ਉਹ ਨੋਚਾਂ ਵੱਜਦੀਆਂ ਤੇ ਉਹ ਮੈਨੂੰ ਹਿਸਾਬ ਦੇ ਪਰਸੋਂ ਦਾ ਪਿੰਡ ਉਹਨਾਂ ਨੇ ਰੋੜ੍ਹ ਕੇ ਲੈ ਜਾਣਾ ਸੀ। ਸੋ ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਸਿੰਘ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਸਾਰੀ ਜਥੇਬੰਦੀ ਵੱਲੋਂ ਸੰਗਤ ਦੇ ਨਾਲ ਰਲ ਕੇ ਅਸੀਂ ਪ੍ਰਸ਼ਾਸਨ ਤੋਂ ਵੱਖਰੇ ਹੋ ਕੇ ਜਿਹੜੀਆਂ ਨੋਚਾਂ ਬੱਧੀਆਂ, ਉਹ ਨੋਚਾਂ ਦੀ ਪਰਤਾਏ ਪ੍ਰਸ਼ਾਸਨ ਤੇ ਸੰਗਤ ਨੇ ਰਲ ਕੇ ਜੋ ਨੋਚਾਂ ਬੱਧੀਆਂ ਆ, ਉਹ ਉੱਥੇ ਨੋਚਾਂ ਅੱਜ ਵੀ ਖੜੀਆਂ ਤੇ ਪਾਣੀ ਢਾਹ ਜਿਹੜੀ ਆ ਦਰਿਆ ਅੱਗੇ ਚਲੇ ਗਿਆ। ਸੋ ਮੈਂ ਸਿੰਘ ਸਾਹਿਬ ਜੀ ਦਾ ਧੰਨਵਾਦ ਕਰਦਾ, ਸਾਰੀ ਜਥੇਬੰਦੀ ਦਾ, ਜਿਨ੍ਹਾਂ ਨੇ ਅੱਜ ਇੱਥੇ ਸਾਡੇ ਮਗਰ ਫਿਰ ਪਹੁੰਚ ਕੇ, ਅੱਗੇ ਵੀ ਸਿੰਘ ਸਾਹਿਬ ਜੀ ਨੇ ਪਾਣੀ, ਦਵਾਈਆਂ, ਰਾਸ਼ਨ, ਕਿੱਟਾਂ ਸਭ ਕੁਝ ਇੱਥੇ ਬਹੁਤ ਭੇਜਿਆ। ਜੋ ਲਿਸਟਾਂ ਸਾਡੀਆਂ ਬਣੀਆਂ ਉਹਦੇ ਅਨੁਸਾਰ ਅਸੀਂ ਵੰਡੀਆਂ। ਸੋ ਸਿੰਘ ਸਾਹਿਬ ਜੀ ਨੇ ਅੱਜ ਫੇਰ ਪਸ਼ੂਆਂ ਦਾ ਚਾਰਾ, ਫੀਡ ਔਰ ਤੂੜੀ ਜੋ ਅੱਜ ਲੈ ਕੇ ਆਏ ਨੇ, ਸਿੰਘ ਸਾਹਿਬ ਜੀ ਆਪ ਆਏ ਨੇ ਖੁਦ। ਸੋ ਸਿੰਘ ਸਾਹਿਬ ਜੀ ਦਾ ਮੈਂ ਆਪਣੀ ਪੂਰੇ ਜ਼ਿਲ੍ਹੇ ਦੀ ਟੀਮ ਵੱਲੋਂ, ਪੰਜਾਬ ਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਸਿੰਘ ਸਾਹਿਬ ਜੀ ਅੱਜ ਸਾਡੇ ਨਾਲ ਜਾ ਕੇ ਇਹ ਸੇਵਾ ਸਾਡੇ ਨਾਲ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।